ਸਟਾਰਟ। ਪ੍ਰਧਾਨ ਮੰਤਰੀ ਜੀ ਨੇ ਮੈਸੂਰ ਵਿੱਚ ਇੰਡੀਅਨ ਸਾਇੰਸ ਕਾਂਗਰਸ ਵਿੱਚ ਤਕਨੀਕ ਵਿਗਿਆਨ ਬੋਰਡ ਸਥਾਪਤ ਕਰਨ ਦਾ ਜੋ ਐਲਾਨ ਕੀਤਾ ਹੈ, ਆਸ ਹੈ ਕਿ ਉਹ ਕਿਸੇ ਅਚਾਨਕ ਵਿਚਾਰ ਵਿੱਚੋਂ ਪੈਦਾ ਨਹੀਂ ਹੋਇਆ ਡੰਡੀ। ਭਾਰਤ ਵਿੱਚ ਸਾਇੰਸ ਨੂੰ ਕਾਫੀ ਰਾਜਸੀ ਸਮਰਥਨ ਪ੍ਰਾਪਤ ਰਿਹਾ ਹੈ। ਭਾਵੇਂ ਵਿਗਿਆਨਕ ਖੋਜ ਉੱਤੇ ਦਫ਼ਤਰਸ਼ਾਹੀ ਦਾ ਗਲਬਾ ਕਾਇਮ ਹੋਇਆ ਹੈ, ਪਰ ਫਿਰ ਵੀ ਰਾਜਸੀ ਲੀਡਰਸ਼ਿਪ ਵੱਲੋਂ ਇਸ ਪ੍ਰਤੀ ਯੋਗ ਦਿਲਚਸਪੀ ਅਤੇ ਸਾਧਨ ਮੁਹੱਈਆ ਕਰਨ ਦੀ ਘਾਟ ਨਹੀਂ ਰਹੀ ਅਤੇ ਨਾ ਹੀ ਇਸ ਖੇਤਰ ਵਿੱਚ ਹੋਈਆਂ ਪ੍ਰਾਪਤੀਆਂ ਨਜ਼ਰਅੰਦਾਜ਼ ਕੀਤੀਆਂ ਜਾ ਸਕਦੀਆਂ ਹਨ ਡੰਡੀ। ਭਾਰਤ ਦੀਆਂ 119 ਯੂਨੀਵਰਸਿਟੀਆਂ, ਪੰਜ ਤਕਨਾਲੋਜੀ ਇੰਸਟੀਚਿਊਟ, 150 ਇੰਜੀਨੀਅਰਿੰਗ ਕਾਲਜ, 350 ਪਾਲੀਟੈਕਨਿਕ ਅਤੇ 100 ਮੈਡੀਕਲ ਕਾਲਜ ਹਰ ਸਾਲ 1.5 ਲੱਖ ਵਿਅਕਤੀਆਂ ਨੂੰ ਵਿਗਿਆਨਕ ਵਿੱਦਿਆ ਦੇ ਕੇ ਦੇਸ਼ ਦੇ ਵਿਗਿਆਨ ਅਤੇ ਤਕਨੀਕ ਸਿੱਖੀ ਹੋਈ ਮਨੁੱਖੀ ਸ਼ਕਤੀ ਦੇ ਭੰਡਾਰ ਵਿੱਚ ਭਾਰੀ ਵਾਧਾ ਕਰਦੇ ਹਨ ਡੰਡੀ। ਵਿਗਿਆਨ ਅਤੇ ਤਕਨਾਲੋਜੀ ਦੇ ਖੇਤਰ ਵਿੱਚ ਭਾਰਤ ਅਗਵਾਈ ਕਰ ਰਿਹਾ ਹੈ ਅਤੇ ਇੱਕ ਵਿਕਾਸਸ਼ੀਲ ਕੌਮ ਬਣ ਗਿਆ ਹੈ ਡੰਡੀ। ਵਿਗਿਆਨਕ ਵਿੱਦਿਆ ਪ੍ਰਾਪਤ ਕਰਨ ਵਾਲੇ ਵਿਅਕਤੀਆਂ ਦੀ ਗਿਣਤੀ ਦੇ ਪੱਖ ਤੋਂ ਭਾਰਤ ਤੀਜੇ ਨੰਬਰ 'ਤੇ ਆਉਂਦਾ ਹੈ ਡੰਡੀ। Indian Council of Scientific and Industrial Research 130 ਵਿਸ਼ੇਸ਼ ਖੋਜ ਕਰਨ ਵਾਲੀਆਂ ਸੰਸਥਾਵਾਂ ਨੂੰ ਚਲਾ ਰਹੀ ਹੈ ਡੰਡੀ। ਭਾਰਤੀ ਖੇਤੀਬਾੜੀ ਦੇ ਵਿਕਾਸ, ਪੁਲਾੜੀ ਖੋਜ ਅਤੇ ਪਰਮਾਣੂ ਸ਼ਕਤੀ ਦੀ ਪੁਰਅਮਨ ਮਨੋਰਥਾਂ ਲਈ ਵਰਤੋਂ ਦੇ ਸਬੰਧ ਵਿੱਚ ਇਸ ਕੰਮ ਲਈ ਜੋ ਪਹਿਲ ਦਿੱਤੀ ਗਈ ਹੈ ਅਤੇ ਸਾਇੰਸ ਤੇ ਤਕਨਾਲੋਜੀ ਲਈ ਜੋ ਸਾਧਨ ਪ੍ਰਾਪਤ ਕੀਤੇ ਗਏ ਹਨ, ਉਹ ਸਰਾਹੁਣਯੋਗ ਹਨ ਡੰਡੀ। ਪ੍ਰਧਾਨ ਮੰਤਰੀ ਨੇ ਮੈਸੂਰ ਵਿੱਚ ਹੋ ਰਹੀ ਕਾਨਫਰੰਸ ਵਿੱਚ ਦੱਸਿਆ ਕਿ 1980-81 ਦੇ ਸਾਲ ਵਿੱਚ ਸਾਇੰਸ ਅਤੇ ਤਕਨਾਲੋਜੀ ਲਈ ਜਿੱਥੇ 480 ਕਰੋੜ ਰੁਪਏ ਦੀ ਰਕਮ ਰਾਖਵੀਂ ਕੀਤੀ ਗਈ ਸੀ, 1982-83 ਦੇ ਸਾਲ ਲਈ ਉਹ ਵਧਾ ਕੇ 740 ਕਰੋੜ ਰੁਪਏ ਕਰ ਦਿੱਤੀ ਗਈ ਹੈ ਡੰਡੀ। ਇਹ ਰਕਮ ਕੁੱਲ ਕੌਮੀ ਆਮਦਨ ਦਾ 6% ਬਣਦੀ ਹੈ। ਪਰ ਹੁਣ ਉਹ ਸਮਾਂ ਆ ਗਿਆ ਹੈ ਜਦੋਂ ਇਸ ਖੇਤਰ ਵਿੱਚ ਹੋਈਆਂ ਪ੍ਰਾਪਤੀਆਂ ਨੂੰ ਵੱਖ ਰੱਖ ਕੇ ਵੇਖਣ ਦੀ ਥਾਂ ਉਨ੍ਹਾਂ ਨੂੰ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਹੋ ਰਹੇ ਵਿਕਾਸ ਦੇ ਨਾਲ ਜੋੜ ਕੇ ਦੇਖਣਾ ਪਵੇਗਾ ਡੰਡੀ। ਜਿੱਥੋਂ ਤੱਕ ਭਾਰਤ ਵਿੱਚ ਵਿਗਿਆਨਕ ਵਿੱਦਿਆ ਪ੍ਰਾਪਤ ਕਰਨ ਵਾਲੇ ਵਿਅਕਤੀਆਂ ਦੀ ਗਿਣਤੀ ਦਾ ਸੰਬੰਧ ਹੈ, ਉਹ ਦੇਸ਼ ਦੀ ਵਸੋਂ ਦੇ ਅਨੁਪਾਤ ਵਿੱਚ ਚੋਖੀ ਹੈ ਅਤੇ ਇਸ ਸਿੱਖਿਆ ਦਾ ਪੱਧਰ ਵੀ ਚੰਗਾ ਹੈ ਡੰਡੀ। ਪਰ ਫਿਰ ਵੀ ਇਹਨਾਂ ਦੀ ਗਿਣਤੀ ਦੁਨੀਆ ਦੇ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਵਿੱਚ ਘੱਟ ਹੈ ਡੰਡੀ। ਪਲਾਨਿੰਗ ਕਮਿਸ਼ਨ ਨੇ ਆਖਿਆ ਹੈ ਕਿ ਭਾਰਤ ਦਾ ਸਾਇੰਸ ਤੇ ਤਕਨਾਲੋਜੀ ਦੇ ਖੇਤਰ ਵਿੱਚ ਹੋਰ ਵਿਕਸਿਤ ਦੇਸ਼ਾਂ ਦੇ ਵਿਚਕਾਰ ਪਾੜਾ ਵਧ ਰਿਹਾ ਹੈ ਡੰਡੀ। ਭਾਰਤ ਨੇ ਜਿੱਥੇ ਕਾਫੀ ਉੱਨਤੀ ਕੀਤੀ ਹੈ, ਉਸ ਦੇ ਕਾਰਨ ਮਨੁੱਖੀ ਜਾਣਕਾਰੀ ਦਾ ਖੇਤਰ ਕਾਫੀ ਚੌੜਾ ਹੋਇਆ ਹੈ ਡੰਡੀ।